ਹੁਣ ਸਵੇਰ ਦਾ ਮੈਂ ਅੱਜ ਨਿਕਲਿਆ। ਚੱਲ ਮੁੰਡੇ ਮਿਲ ਗਏ ਹੁਣ ਬਾਹਰ। ਵੀਡੀਓ ਸ਼ੁਰੂ ਹੀ ਕਰਨ ਲੱਗਿਆ ਸੀਗਾ। ਅੱਜ ਹੋ ਗਈ ਸੱਤ, ਤਿੰਨ ਦਿਨ ਰਹਿ ਗਏ ਬਸ, ਦਸ ਤਰੀਕ ਤੱਕ ਚੱਲਣਾ ਫੈਸਟੀਵਲ ਉਹ ਉੱਥੇ। ਆਹ ਟਾਈਮ ਤਾਂ ਸਾਰਾ ਕੁਝ ਬੰਦ ਕਰ ਦਿੰਦੇ ਨੇ। ਇੱਥੋਂ ਹਜੇ ਘੱਟ ਹੁੰਦੇ ਨੇ ਲੋਕੀ ਆਹ ਸ਼ਹਿਰ ਚੋਂ, ਬਾਹਰੋਂ ਬਾਹਰੋਂ ਬਾਹਰਲੇ ਸ਼ਹਿਰਾਂ ਪਿੰਡਾਂ ਤੋਂ ਜ਼ਿਆਦਾ ਲੋਕੀ ਆਉਂਦੇ ਨੇ ਇੱਥੇ ਦੇਖਣ ਤੇ, ਕਿਉਂਕਿ ਸ਼ਾਮ ਨੂੰ ਗੱਡੀਆਂ ਦਾ ਬਹੁਤ ਮੇਲਾ ਲੱਗਿਆ ਹੁੰਦਾ ਨਾ। ਇਸ ਸ਼ਹਿਰੋਂ ਤਾਂ ਜਿਹੜਾ ਚੱਲ ਨੇੜੇ ਤੇੜੇ ਆਊਗਾ ਬੰਦਾ, ਤੁਰ ਕੇ ਹੀ ਆ ਜਾਂਦਾ ਵਾ। ਮੌਸਮ ਕਿੰਨਾ ਕਲੀਅਰ ਆ, ਚੰਦ ਐਨ ਪੂਰਾ ਸਾਫ਼ ਦਿਖ ਰਿਹਾ, ਬੱਦਲ ਨਹੀਂ ਨਾ ਹੈਗੇ। ਚੰਨ ਤੇ ਦਾਗ ਤਾਂ ਫਿਰ ਵੀ ਹੈ, ਮੇਰੇ ਮਾਹੀ ਤੇ ਦਾਗ ਨਾ ਕੋਈ। ਇਹ ਗਾਈ ਸੀ ਭਾਈ ਰਣਜੀਤ ਸਿੰਘ ਨੇ ਧਾਰਨਾ ਦਸਵੇਂ ਪਾਤਸ਼ਾਹ ਪ੍ਰਤੀ। ਇਹੀ ਚੰਦ ਤੇ ਲਾਈ ਹੋਣੀ ਹੈ ਕਿਉਂਕਿ ਦਾਗ ਹੈਗਾ ਵਾ। ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਦਾਗ ਹੀ ਨਹੀਂ ਸੀਗਾ। ਆਹ ਦੇਖੋ ਕਿੰਨਾ ਸੋਹਣੀ ਲੱਗਦੀ ਆ ਇਮਾਰਤ। ਉਧਰੋਂ ਜਿਹੜਾ ਪੁਰਾਣਾ ਮਾ ਆਪਾਂ ਤਾਂ ਯਾਰ ਘੰਟਾ ਘਰ ਹੀ ਕਹਿ ਦਿੰਨੇ ਹੁੰਦੇ ਆ ਨਾ, ਕਲੌਕ ਟਾਵਰ ਲਾ ਲਓ, ਚਲੋ ਉਹ ਕਲੌਕ ਟਾਵਰ, ਤੇ ਇਧਰੋਂ ਆਹ ਇਮਾਰਤ ਆ ਸਟੇਡੀਅਮ ਵਾਲੀ, ਉਹ ਲਾਈਟਾਂ ਚੱਲ। ਜੇ ਕਿਸੇ ਨੇ ਟੀਵੀਆਂ 'ਚ ਰੋਮ ਦੀ ਕੰਧ ਦੇਖੀ ਹੋਊਗੀ, ਜਿਹੜੀ ਪੁਰਾਣੀ, ਬਹੁਤ ਪੁਰਾਣੀ ਇੱਥੇ ਇਤਿਹਾਸਕ ਰੋਮ ਦੀ ਕੰਧ ਆ, ਉਹ ਵੀ ਐਂ ਜਿਹੀ ਆ ਸਾਰੀ ਆ। ਉਹ ਪਰ ਇਹਨੂੰ ਜਾਣ ਨਹੀਂ ਦਿੰਦੇ ਪੁਲਿਸ ਵਾਲੇ, ਕਹਿੰਦੇ ਬੰਦ ਆ, ਉਧਰੋਂ ਕੀਤਾ ਹੋਇਆ, ਉਹ ਸਾਰਾ ਬੰਦ ਕੀਤਾ ਹੋਇਆ ਉੱਥੋਂ, ਉਹ ਪਰਲੇ ਪਾਸੇ ਵਾਲਾ ਰਾਹ ਵੀ। ਸੁੰਨੀਆਂ ਪਈਆਂ ਸੜਕਾਂ ਗਿਆਰਾਂ ਵਜੇ। ਆਹ ਕਿਵੇਂ ਗੱਡੀਆਂ ਦੀ ਭੀੜ ਲੱਗੀ ਪਈ ਐ। ਆਹ ਤਾਂ ਪਾਰਕਿੰਗ 'ਚ ਹੀ ਖੜੀ ਸੀ ਤਾਂ ਕਰਕੇ ਉੱਥੋਂ ਤੁਰੀ ਆ, ਉੱਥੋਂ ਥੱਲੇ ਨੂੰ ਹੋ ਜੂਗੀ। ਆ ਜਿੱਥੇ ਨੀਲਾ ਜਿਹਾ ਇਹ ਆ, ਜਿੱਥੇ ਨੀਲੀ ਲਾਈਟ ਆ ਨਾ, ਇੱਥੋਂ ਅੱਗੇ ਜਾ ਕੇ ਥੋੜਾ ਜਿਹਾ ਥੱਲੇ ਨੂੰ ਹੋ ਜੂਗੀ, ਅੱਗੇ ਇਹਨੂੰ ਵੀ ਨਹੀਂ ਜਾਣ ਦੇਣਾ।
ਉਹਦੇ ਕਰਕੇ ਹੀ ਆ, ਫਿਰ ਉੱਥੋਂ ਜਾਣ ਨਹੀਂ ਦਿੰਦੇ ਹੈਗੇ, ਤਾਂ ਕਰਕੇ ਫਿਰ ਹੋਰ ਪਾਸੇ ਦੀ ਨਿਕਲ ਜਾਂਦੇ ਹੋਣਗੇ ਲੋਕੀ। ਨਹੀਂ ਤਾਂ ਇਹ ਮੇਨ ਹਾਈਵੇ ਰੋਡ ਆ, ਹਾਈਵੇ ਕਾ ਤੋਂ ਹਾਈਵੇ ਹੀ ਲਾ ਲਓ, ਸਾਡੇ ਸ਼ਹਿਰ ਵਾਲਾ ਯਾਨੀ ਕਿ ਮੇਨ ਰੋਡ ਆ ਇਹ, ਵੱਡੇ ਸ਼ਹਿਰਾਂ ਨੂੰ ਜਾਂਦਾ। ਚਾਰੇ ਪਾਸਿਓਂ ਸ਼ਹਿਰ ਇਹ, ਅੰਦਰਲੇ ਪਾਸਿਓਂ, ਚਾਰੇ ਪਾਸਿਓਂ। ਜਿਹੜੇ ਨਵੇਂ ਸਬਸਕ੍ਰਾਈਬ ਜੁੜੇ ਨੇ ਬਾਈ, ਇਹ ਚਾਰੇ ਪਾਸਿਓਂ ਸ਼ਹਿਰ ਐ ਚਰਚਾਂ ਨਾਲ ਭਰਿਆ ਪਿਆ ਵਾ। ਉਹ ਅੰਦਰਲੇ ਪਾਸੇ ਜਿਹੜੇ ਇਹਦੇ ਅੰਦਰਲੇ ਪਾਸੇ ਘਰ ਨੇ, ਐ ਚਾਰੇ ਪਾਸੇ ਹੀ ਚਰਚਾਂ ਨੇ ਐ ਬਹੁਤ ਪੁਰਾਣੀਆਂ ਪੁਰਾਣੀਆਂ ਨਾਲ। ਆ ਵੀ ਬਹੁਤ ਪੁਰਾਣੀ ਆ, ਆ ਯੂਨੀਵਰਸਿਟੀ ਸੀ। ਉਹ ਜਿਹੜੀਆਂ ਲਾਈਟਾਂ ਚੱਲਦੀਆਂ ਨੇ, ਥੱਲੇ ਇਹਦੇ ਦਫ਼ਤਰ ਆ, ਉੱਪਰ ਇਹਦੇ ਰੈਸਟੋਰੈਂਟ ਆ। ਬਹੁਤ ਚੱਲਦਾ ਉਹ ਵੀ ਰੈਸਟੋਰੈਂਟ। ਉਹ ਉੱਥੋਂ ਕੋ ਪਰਲੇ ਪਾਸੇ ਜਿੱਥੇ ਉਹ ਗੱਡੀਆਂ ਖੜੀਆਂ, ਉੱਥੋਂ ਕੋ ਪੌੜੀਆਂ ਨਾਲ ਵੀ ਰਸਤਾ ਜਾਂਦਾ, ਪੌੜੀਆਂ ਵੀ ਚੜ੍ਹਦੀਆਂ ਨੇ। ਤੇ ਮੇਨ ਰਸਤਾ ਯਾਨੀ ਕਿ ਇਹਦਾ ਪਰਲੇ ਪਾਸੇ ਦੀ ਆਹ ਗੇਟ ਐਂਟਰ ਹੋ ਕੇ ਆ। ਇੱਧਰ ਦੀ ਤਾਂ ਤੁਰ ਕੇ ਹੀ ਜਾ ਹੁੰਦਾ, ਗੱਡੀਆਂ ਨਹੀਂ ਇੱਧਰ ਦੀ ਐਂਟਰ ਹੁੰਦੀਆਂ, ਗੱਡੀਆਂ ਉੱਧਰ ਪਰੇ ਦੀ ਐਂਟਰ ਹੁੰਦੀਆਂ ਨੇ ਇਹਦੇ ਅੰਦਰ ਜਾਣ। ਨਾਲੇ ਜਮਾਂ ਹੀ ਭੀੜੀ ਜਿਹੀ ਗਲੀ ਆ ਜਿਹੜਾ ਇਹਦਾ ਮੇਨ ਗੇਟ ਆ, ਤਾਂ ਵੀ ਲੋਕੀ ਗੱਡੀਆਂ ਰੋਕ ਰੋਕ ਕੇ ਉੱਪਰ ਖਾਣ ਪੀਣ ਜਾਂਦੇ ਨੇ, ਯਾਨੀ ਕਿ ਖਾਸਾ ਚੱਲਦਾ। ਇਹ ਸੈਂਟਰ ਵਾਲੀ ਜਗ੍ਹਾ ਦੇ, ਜਿਹੜੀ ਸਾਡੇ ਸ਼ਹਿਰ ਦੀ ਸੈਂਟਰ ਵਾਲੀ ਆ ਮੇਨ, ਜਿਹਨੂੰ ਚੈਂਟਰੋ ਕਹਿ ਦਿੰਦੇ ਨੇ, ਉਹਦਾ ਮੇਨ ਗੇਟ ਆ ਇਹ। ਇੱਥੋਂ ਐਂਟਰ ਹੋਇਆ ਜਾਂਦਾ, ਮੇਨ ਗੇਟ ਆ। ਉਹ ਇੱਥੇ ਬੁੱਤ ਵੀ ਬਣਿਆ ਹੋਇਆ ਬਾਬੇ ਦਾ ਇੱਕ ਦਾ, ਬਾਬਾ ਹੀ ਕਹਿ ਦਿੰਦੇ ਆ, ਪਤਾ ਨਹੀਂ ਹੈ, ਮੈਂ ਦੇਖਿਆ ਨਹੀਂ ਕਦੇ, ਪੜ੍ਹਿਆ ਨਹੀਂ ਇਹਦੇ ਬਾਰੇ ਤੁਹਾਨੂੰ ਕਹਾਂ।
ਇਹ ਜਮਾਂ ਹੀ ਸਾਡੇ ਘਰ ਤੋਂ ਉਲਟ ਵਾਲਾ ਪਾਸਾ ਵਾ। ਇਸ ਪਾਸੇ ਖਾਈਆਂ, ਖਾਈ ਬਹੁਤ ਵੱਡੀ ਆ। ਉਹ ਦੇਖ, ਘਰ ਦੀਂਹਦੇ ਆ ਨਾ, ਜਿਵੇਂ ਨੈਣਾ ਦੇਵੀ ਤੋਂ ਥੱਲੇ ਨੂੰ ਝਾਕਦੇ ਹੁੰਦੇ ਆ, ਆਨੰਦਪੁਰ ਸਾਹਿਬ ਦੀਂਹਦਾ ਹੁੰਦਾ। ਠੰਡੀ ਠੰਡੀ ਹਵਾ ਜੀ ਵੀ ਚੱਲ ਪਈ, ਯਾਨੀ ਕਿ ਅਗਸਤ ਚੱਲ ਪਿਆ। ਮੌਸਮ ਇਹੋ ਜਿਹਾ ਹੋਇਆ ਹੋਇਆ ਵੀ ਰਾਤ ਨੂੰ ਪੱਖੇ ਬੰਦ ਨੇ, ਹੁਣ ਚੱਲਦੇ ਨਹੀਂਗੇ, ਠੰਡ ਲੱਗਣ ਲੱਗ ਜਾਂਦੀ ਹੈ। ਚਲੋ ਗੇੜਾ ਦੇ ਕੇ ਸਾਰਾ ਆ ਹੁਣ ਚਲੇ ਜਾਂਦਾ ਸਾਡੇ ਘਰ ਨੂੰ ਰਸਤਾ ਜੀ। ਯਾਨੀ ਕਿ ਜਿਹੜੇ ਆ ਕਿਲੇ ਜਿਹੇ ਦੇ ਵਿੱਚ ਘਰ ਨੇ, ਇਕੱਲੇ ਸਾਡੇ ਘਰ ਨੂੰ ਨਹੀਂ, ਜਿਹੜੇ ਕਿਲੇ ਜਿਹੇ ਦੇ ਵਿੱਚ ਘਰ ਨੇ ਉਧਰ ਨੂੰ ਜਾਂਦਾ ਰਸਤਾ ਇਹ ਸਾਰਾ ਹੀ। ਹਜ਼ਾਰ ਤੋਂ ਵੱਧ ਹੀ ਘਰ ਹੋਣਾ। ਚਲੋ ਠੀਕ ਆ ਜੀ, ਰਾਤ ਖਾਸਾ ਟਾਈਮ ਹੋ ਗਿਆ ਸੀ, ਸਾਢੇ ਬਾਰਾਂ ਹੋ ਗਏ ਸੀਗੇ ਤੇ ਵੀਡੀਓ ਐਂਡ ਕਰਨੀ ਹੋਈ। ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਸਬਸਕ੍ਰਾਈਬ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂ, ਇੱਕ ਵਾਰੀ ਫੇਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।